ਅਸੀਂ ਉਸ ਆਡੀਟੋਰੀਅਮ ਦੇ ਬਾਹਰ ਖੜੇ ਆ, ਲੁਧਿਆਣਾ ਦੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਅੰਦਰ, ਜਿਹੜੇ ਆਡੀਟੋਰੀਅਮ ਤੋਂ ਮਰਹੂਮ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੇ ਆਪਣਾ ਪਹਿਲਾ ਆਡੀਸ਼ਨ ਦਿੱਤਾ ਸੀ।
ਹੋ ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ, ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਪਹਿਲੀ ਨਜ਼ਰ 'ਚ ਹੀ ਮੈਨੂੰ ਬਹੁਤ ਪਸੰਦ ਆਇਆ ਸੀ। ਮੈਂ ਕਿਹਾ, ਆਹ ਮੁੰਡਾ ਕੌਣ ਹੈ ਜਿਹਨੇ ਆਹ ਜਿਹੜੇ ਦੋ ਟੱਪੇ ਗਾਏ ਆ? ਬਸ ਉਹ ਫਿਰ ਉਹ ਚਲੇ ਗਏ, ਮੈਨੂੰ ਬਾਅਦ ਚੋਂ ਲੱਭਿਆ ਨਹੀਂ। ਤਾਂ ਉਹ ਮੈਂ ਸੋਚਦਾ ਰਿਹਾ ਵੀ ਇੰਨਾ ਸੋਹਣਾ ਗਾਇਆ, ਵੀ ਇਹ ਥੋੜਾ ਜਿਹਾ ਹੋਰ ਗਾਉਂਦਾ ਤਾਂ ਚੰਗਾ ਸੀ। ਜਦੋਂ ਫਸਟ ਟਾਈਮ ਉਹਨੂੰ ਮੈਂ ਦੇਖਿਆ, ਉਹ ਇੱਕ ਟੀਚਰ ਆਡੀਸ਼ਨ ਲੈ ਰਹੇ ਸੀ, ਉਹ ਨਵੇਂ ਨਵੇਂ ਲੱਗੇ ਸੀਗੇ। ਮੈਂ ਕਿਹਾ, ਇਹ ਮੁੰਡੇ ਨੂੰ ਐਂਕਰਿੰਗ 'ਚ ਰੱਖਣਾ। ਜਿਹੜਾ ਉਹ ਟੀਚਰ ਕਹਿੰਦਾ ਵੀ ਮੈਂ ਦੇਖੂੰਗਾ ਇਹਨੂੰ ਰੱਖਣਾ ਕਿ ਨਹੀਂ। ਮੈਂ ਕਿਹਾ, ਮੈਨੂੰ ਬਹੁਤ ਗੁੱਸਾ ਲੱਗਿਆ। ਮੈਂ ਕਿਹਾ ਵੀ ਇਹ ਜਿਹੜਾ ਬੈਠਾ ਨਾ, ਇਹ ਦੀ ਬੈਸਟ ਹੈ। ਪਹਿਲੀ ਵਾਰੀ ਮੈਂ ਆਪਦੀ ਲਾਈਫ 'ਚ ਕਿਸੇ ਬੱਚੇ ਨੂੰ ਦੀ ਬੈਸਟ ਕਿਹਾ, ਮਤਲਬ ਇੰਨੇ ਸਾਲ ਆਡੀਸ਼ਨ ਲਏ। ਮੈਂ ਕਿਹਾ, ਸੁਣਾ ਦੇ ਯਾਰ ਦੋ ਟੱਪੇ। ਉਹਨੇ ਦੋ ਟੱਪੇ ਸੁਣਾਏ, ਰੌਂਗਟੇ ਖੜੇ ਕਰ ਦਿੱਤੇ ਸਾਰੇ। ਮਤਲਬ ਉਦੋਂ ਸਿੰਗਰ ਨਹੀਂ ਸੀ ਬਣਿਆ, ਤੇ ਉਹ ਟੀਚਰ ਵੀ ਜਿਹੜੇ ਮਨਾ ਕਰਦੇ ਸੀ, ਤਾੜੀਆਂ ਮਾਰਨ ਲੱਗ ਗਏ।
ਉਸ ਆਡੀਟੋਰੀਅਮ ਦੇ ਅੰਦਰ ਅੱਜ ਵੀ ਆਡੀਸ਼ਨ ਚੱਲ ਰਿਹਾ, ਚਾਹੇ ਮਿਊਜ਼ਿਕ ਦੇ ਜਿਹੜੇ ਪ੍ਰੋਫੈਸਰ ਹੈ ਉਹ ਅੰਦਰ ਹੈ, ਜਿਨ੍ਹਾਂ ਨੇ ਅਹ, ਪਹਿਲਾ ਆਡੀਸ਼ਨ ਲਿੱਤਾ ਸੀ, ਔਰ ਜਿਹੜੇ ਵਿਦਿਆਰਥੀ ਹੈ ਚਾਹੇ ਨਵੇਂ ਨੇ, ਪਰ ਉਸ ਵੇਲੇ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੇ ਆਪਣਾ ਜਿਹੜਾ ਪਹਿਲਾ ਆਡੀਸ਼ਨ ਦਿੱਤਾ ਸੀ ਇਸ ਆਡੀਟੋਰੀਅਮ ਦੇ ਅੰਦਰ, ਉਸ ਆਡੀਟੋਰੀਅਮ ਦੀ ਅਸੀਂ ਅੰਦਰੋਂ ਤਸਵੀਰਾਂ ਦਿਖਾਵਾਂਗੇ।
ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਪ੍ਰਤੀ।
ਹੋ ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਣ ਕਾਸ ਤੋਂ। ਜਿਹੜੇ ਦਰਵਾਜ਼ਿਆਂ 'ਚ ਬੋਰਡ ਚੱਕੀ ਫਿਰਦੇ ਨੇ, ਚੰਗੀ ਤਰ੍ਹਾਂ ਜਾਣਦਾ ਮੈਂ ਕੌਣ ਕਾਸ ਤੋਂ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕੁ ਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ।
ਅੱਜ ਵੀ ਤੁਸੀਂ ਆਡੀਸ਼ਨ ਲੈ ਰਹੇ ਹੋ, ਔਰ ਅੱਜ ਵੀ ਮੈਂ ਵਿਦਿਆਰਥੀ ਦੇਖ ਰਿਹਾ, ਉਹ ਸਿੱਧੂ ਮੂਸੇਵਾਲੇ ਦੇ ਅ, ਗਾਣੇ ਗਾ ਰਹੇ ਨੇ। ਤੁਸੀਂ ਕਦੋਂ ਆਡੀਸ਼ਨ ਲਿਆ ਸੀ ਪਹਿਲੇ ਅ, ਸਿੱਧੂ ਮੂਸੇਵਾਲੇ ਦਾ?
ਸਰ, ਇੱਥੇ ਕਾਲਜ 'ਚ ਐਨੂਅਲ ਫੰਕਸ਼ਨ ਹੋ ਰਿਹਾ ਸੀ ਉਦੋਂ ਉਦੋਂ ਉਹ ਉੱਥੇ ਸਾਰੇ ਬੱਚੇ ਆਡੀਸ਼ਨ ਦੇਣ ਆਏ ਸੀ, ਤਾਂ ਉਦੋਂ ਉਹ ਵੀ ਆਡੀਸ਼ਨ ਦੇਣ ਆਏ ਸੀ। ਸ਼ੁਭਦੀਪ ਸਿੱਧੂ ਉਹਦਾ ਨਾਮ ਸੀ। ਮੇਰਾ ਨਾਮ ਸ਼ਹਿਬਾਜ਼ ਸਿੰਘ ਬਰਾੜ ਹੈ। ਤੇ ਉਦੋਂ ਉਹਨਾਂ ਨੂੰ ਇੱਥੇ ਪਹਿਲੀ ਵਾਰੀ ਸੁਣਿਆ ਸੀਗਾ ਤੇ ਬਹੁਤ ਅੱਛੇ ਉਹਨਾਂ ਦੇ ਗਾਣੇ ਸੀਗੇ, ਬਹੁਤ ਵਧੀਆ ਗਾਉਂਦੇ ਸੀ।
ਤੁਹਾਨੂੰ ਕਿਵੇਂ ਕਦੋਂ ਪਤਾ ਲੱਗਿਆ ਕਿ, ਕਿਉਂਕਿ ਅ, ਉਹਨਾਂ ਦੇ ਅੰਦਰ ਗਾਇਕੀ ਵੀ ਹੈ, ਕਿਵੇਂ ਤੁਹਾਨੂੰ ਨਜ਼ਰ ਆਇਆ?
ਸਰ, ਇੱਥੇ ਨਾ ਬਹੁਤ ਬੱਚੇ ਆਡੀਸ਼ਨ ਦੇਣ ਆਉਂਦੇ ਆ। ਮੈਂ ਸ਼ੁਰੂ ਤੋਂ ਕਲਚਰਲ ਕਮੇਟੀ 'ਚ ਰਿਹਾ, ਤਾਂ ਮੇਰਾ ਕੰਮ ਇਹੀ ਹੈ ਵੀ ਇੱਥੇ ਉਹਨਾਂ ਦਾ ਟੈਲੈਂਟ ਦੇਖਣਾ, ਉਹਨਾਂ ਨੂੰ ਚਾਂਸ ਦੇਣਾ, ਉਹਨਾਂ ਨੂੰ ਮੋਟੀਵੇਟ ਕਰਨਾ। ਤਾਂ ਉਹਨਾਂ ਦਾ ਗਾਣਾ ਸਾਰਿਆਂ ਤੋਂ ਹਟ ਕੇ ਸੀ, ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਗਾਉਂਦੇ ਸੀ ਉਹ ਬੇਬਾਕੀ ਨਾਲ। ਤਾਂ ਉਹ ਪਹਿਲੀ ਨਜ਼ਰ 'ਚ ਹੀ ਮੈਨੂੰ ਬਹੁਤ ਪਸੰਦ ਆਇਆ ਸੀ। ਮੈਂ ਕਿਹਾ ਮੁੰਡਾ ਕੌਣ ਹੈ ਜਿਹਨੇ ਆ ਜਿਹੜੇ ਦੋ ਟੱਪੇ ਗਾਏ ਆ? ਤੇ ਬਸ ਉਹ ਫਿਰ ਉਹ ਚਲੇ ਗਏ, ਮੈਨੂੰ ਬਾਅਦ ਚੋਂ ਲੱਭਿਆ ਨਹੀਂ। ਮਤਲਬ ਆਊਟ ਆਫ the world ਸੀ ਉਹਨੇ ਜਦੋਂ ਗਾਇਆ। ਮੈਂ ਕਿਹਾ ਥੋੜਾ ਜਿਹਾ ਹੋਰ ਗਾਉਂਦਾ ਇਹਨੂੰ ਸੁਣਦੇ। ਤੇ ਫਿਰ ਉਹ ਚਲਿਆ ਗਿਆ ਤੇ ਬਾਅਦ ਚ ਮੈਂ ਵੀ ਨਹੀਂ ਉਹਨੂੰ ਲੱਭਿਆ। ਫਿਰ ਇੱਕ ਸਾਲ ਬਾਅਦ ਢਾਈ ਕੁ ਵਜੇ ਆਡੀਸ਼ਨ ਸੀ, ਸਵਾ ਦੋ ਦਾ ਫੋਨ ਆ ਗਿਆ, ਕਹਿੰਦਾ ਆਡੀਸ਼ਨ ਤਾਂ ਸ਼ੁਰੂ ਹੋ ਗਈ। ਮੈਂ ਵੈਸੇ ਹੀ ਮੈਂ ਕਿਹਾ ਚਲੋ ਕਿਸੇ ਬੱਚੇ ਦਾ ਉਹਨੂੰ ਮੋਟੀਵੇਸ਼ਨ ਮਿਲੂਗੀ, ਵੀ ਪਤਾ ਨਹੀਂ ਕਿਹਦੇ ਬਾਰੇ ਸੀ, ਮੈਂ ਆ ਗਿਆ ਉਹਦੇ ਨਾਲ। ਜਦੋਂ ਮੈਂ ਉਹਨੂੰ ਦੇਖਿਆ, ਮੈਂ ਕਿਹਾ ਤੂੰ ਹੈ? ਫਿਰ ਮੈਨੂੰ ਬਹੁਤ ਖੁਸ਼ੀ ਹੋਈ ਵੀ ਇਹ ਤਾਂ ਮੈਨੂੰ ਮੈਂ ਪਹਿਲਾਂ ਵੀ ਸੁਣਿਆ। ਤੇ ਫਿਰ ਮੈਂ ਉਹ ਇੱਕ ਟੀਚਰ ਆਡੀਸ਼ਨ ਲੈ ਰਹੇ ਸੀ, ਉਹ ਨਵੇਂ ਨਵੇਂ ਲੱਗੇ ਸੀਗੇ, ਤੇ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਪ੍ਰੋਫੈਸਰ ਸਾਹਿਬ ਮੇਰੀ ਗੱਲ ਸੁਣਿਓ ਬਾਹਰ ਆ ਕੇ। ਉਹ ਕਹਿੰਦੇ ਵੀ ਉਹਨਾਂ ਨੇ ਥੋੜਾ ਜਿਹਾ ਉਹ ਕਿ ਉਹ ਐਟੀਟਿਊਡ ਜਿਹਾ ਦਿਖਾਇਆ, ਉਹ ਕਹਿੰਦੇ ਇੱਥੇ ਹੀ ਦੱਸ ਦਿਓ ਜਿਹੜਾ ਕੁਝ ਦੱਸਣਾ। ਮੈਂ ਕਿਹਾ ਵੀ ਮੇਰਾ ਜੂਨੀਅਰ ਟੀਚਰ ਹੈ, ਮੈਂ ਕਿਹਾ ਮੈਂ ਕਿਹਾ ਆਪਾਂ ਨੂੰ ਕਾਹਦਾ ਡਰ ਹੈ, ਮੈਂ ਕਿਹਾ ਇੱਥੇ ਹੀ ਦੱਸ ਦਿੰਨੇ ਆ। ਮੈਂ ਕਿਹਾ ਇਹ ਮੁੰਡੇ ਨੂੰ ਐਂਕਰਿੰਗ 'ਚ ਰੱਖਣਾ। ਜਿਹੜਾ ਉਹ ਟੀਚਰ ਕਹਿੰਦਾ ਵੀ ਮੈਂ ਦੇਖੂੰਗਾ ਇਹਨੂੰ ਰੱਖਣਾ ਕਿ ਨਹੀਂ। ਮੈਂ ਕਿਹਾ ਮੈਨੂੰ ਬਹੁਤ ਗੁੱਸਾ ਲੱਗਿਆ। ਮੈਂ ਕਿਹਾ ਵੀ ਇਹ ਜਿਹੜਾ ਬੈਠਾ ਨਾ ਇਹ ਦੀ ਬੈਸਟ ਹੈ। ਤੇ ਮੈਂ ਕਿਹਾ ਮੈਂ ਉਹ ਮਾਣ ਨਾਲ ਕਿਹਾ, ਮੈਂ ਕਿਹਾ ਯਾਰ ਦੋ ਟੱਪੇ।
ਤੁਸੀਂ ਉਦੋਂ ਦੀ ਬੈਸਟ ਕਹਿਤਾ ਪਹਿਲੇ ਹੀ।
ਪਹਿਲੀ ਵਾਰੀ ਮੈਂ ਆਪਦੀ ਲਾਈਫ 'ਚ ਕਿਸੇ ਬੱਚੇ ਨੂੰ ਦੀ ਬੈਸਟ ਕਿਹਾ, ਮਤਲਬ ਇੰਨੇ ਸਾਲ ਆਡੀਸ਼ਨ ਲਏ। ਮੈਂ ਕਿਹਾ ਸੁਣਾ ਦੇ ਯਾਰ ਦੋ ਟੱਪੇ।
ਤੇ ਉੱਥੇ ਹੋਰ ਵੀ ਬੱਚੇ ਬੈਠੇ ਸੀਗੇ, ਕਿਉਂਕਿ ਨਾ ਜਦੋਂ ਮੈਂ ਆਡੀਸ਼ਨ ਲੈਂਦਾ, ਮੈਂ ਜ਼ਿਆਦਾ ਬੱਚਿਆਂ ਨੂੰ ਵੀ ਰੱਖ ਲੈਂਦਾ ਸੀ ਐਂਕਰਿੰਗ ਲਈ।
ਜਦੋਂ ਗਾਣਾ ਸੁਣਾਇਆ, ਉਸ ਤੋਂ ਬਾਅਦ ਫਿਰ ਕੀ ਹੋਇਆ?
ਉਹਨੇ ਦੋ ਟੱਪੇ ਸੁਣਾਏ, ਰੌਂਗਟੇ ਖੜੇ ਕਰਤੇ ਸਾਰਿਆਂ ਦੇ। ਮਤਲਬ ਉਦੋਂ ਸਿੰਗਰ ਨਹੀਂ ਸੀ ਬਣਿਆ, ਤੇ ਉਹ ਟੀਚਰ ਵੀ ਜਿਹੜੇ ਮਨਾ ਕਰਦੇ ਸੀ ਤਾੜੀਆਂ ਮਾਰਨ ਲੱਗ ਗਏ।
ਤੁਸੀਂ ਉੱਥੇ ਹੀ ਖੜੇ ਸੀ ਉਦੋਂ?
ਮੈਂ ਉੱਥੇ ਸੀਗਾ। ਉਹ ਟੀਚਰ ਕਹਿੰਦੇ ਵੀ ਇਹ ਤਾਂ ਕਮਾਲ ਦਾ ਬੱਚਾ ਹੈ। ਸਾਰੇ ਬੱਚੇ ਤਾੜੀਆਂ ਮਾਰਨ ਲੱਗ ਗਏ। ਉਹ ਕਹਿੰਦੇ ਅਸੀਂ ਇਹਨੂੰ ਚਾਂਸ ਜ਼ਰੂਰ ਦੇਵਾਂਗੇ, ਤੁਸੀਂ ਬੇਫਿਕਰ ਰਹੋ। ਮੈਂ ਕਿਹਾ ਠੀਕ ਹੈ। ਮੈਂ ਥੋੜਾ ਜਿਹਾ, ਉਹਨੂੰ ਚਾਂਸ ਤਾਂ ਮਿਲ ਗਿਆ, ਮੈਂ ਥੋੜਾ ਜਿਹਾ ਨਾਰਾਜ਼ ਹੋ ਕੇ ਤੇ ਮੈਂ ਆ ਗਿਆ। ਇਹ ਮਤਲਬ ਕੁਦਰਤ ਨੇ ਜਿਹੜਾ ਸਾਡਾ ਮੇਲ ਮਿਲਾਇਆ ਇਸ ਤਰ੍ਹਾਂ ਸੀ। ਪਹਿਲੀ ਵਾਰੀ ਉਹ ਮੈਨੂੰ ਹਮੇਸ਼ਾ ਪਾਰਕਿੰਗ 'ਚ ਮਿਲਦਾ ਸੀ, ਹਮੇਸ਼ਾ ਗੋਡੇ ਹੱਥ ਲਾ ਕੇ ਮਿਲਦਾ ਸੀ, ਹੋਰ ਕੀ ਹਾਲ ਹੈ ਜੀ। ਉਹ ਮੈਨੂੰ ਕਹਿੰਦਾ ਸੀ ਮੈਨੂੰ ਸਟੇਜ ਤੋਂ ਉਤਾਰਨ ਵਾਲੇ ਤਾਂ ਬਹੁਤ ਸੀਗੇ, ਕਹਿੰਦਾ ਪੂਰਾ ਦਿਨ ਸਟੇਜ ਉਹਨੂੰ ਮਿਲ ਗਿਆ ਉਸ ਉਦੋਂ ਫੰਕਸ਼ਨ ਦੇ ਟਾਈਮ ਤੇ ਪੂਰਾ ਦਿਨ ਉਹਨੂੰ ਸਟੇਜ, ਉਹ ਕਹਿੰਦਾ ਵੀ ਪੂਰਾ ਦਿਨ ਸਟੇਜ ਦਵਾਉਣ ਵਾਲੇ ਤੁਸੀਂ ਹੋ।
ਅੱਜ ਦੇ ਤਰੀਕ ਦੇ ਵਿੱਚ ਜਿਹੜੇ ਤੁਸੀਂ ਆਡੀਸ਼ਨ ਲੈ ਰਹੇ ਹੋ, ਦੀ ਬੈਸਟ ਮਿਲਿਆ ਹੁਣ ਉਸ ਤੋਂ ਬਾਅਦ?
ਸਰ, ਕਹਿੰਦੇ ਹੁੰਦੇ ਆ ਸਿੱਧੂ ਮੂਸੇਵਾਲਾ ਨੇ ਕਿਸੇ ਨੇ ਬਣ ਜਾਣਾ, ਉਹ ਉਹੀ ਸੀ। ਤੇ ਉਹ ਹਮੇਸ਼ਾ ਬਹੁਤ ਰਿਸਪੈਕਟ ਨਾਲ ਮਿਲਦਾ ਸੀ। ਤੇ ਹੁਣ ਕੁਝ ਬੱਚੇ ਹੈਗੇ ਆ ਜਿਹੜੇ ਮਤਲਬ in in a different way best ਹੈਗੇ ਆ।
ਲੱਗਦਾ ਕਿ ਇੱਕ ਹੋਰ ਸਿੱਧੂ ਮੂਸੇਵਾਲਾ ਨਿਕਲੇਗਾ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ?
ਸਰ, ਇੱਕ ਹੋਰ ਸਿੰਗਰ ਨਿਕਲੂਗਾ, ਸਿੱਧੂ ਮੂਸੇਵਾਲਾ ਨਹੀਂ ਕਿਸੇ ਨੇ ਬਣ ਜਾਣਾ। ਤੇ ਉਹ ਉਹੀ ਸੀਗਾ। ਉਹਦੇ ਚ ਸਰ ਉਹਦੇ ਉਹਦੇ ਚ ਪਤਾ ਹੀ ਨਹੀਂ ਕੀ ਚੀਜ਼ ਸੀ। ਦੇਖੋ ਸਰ, ਮੈਂ ਤਾਂ ਕੁਦਰਤ ਨੇ ਮੇਲ ਮਿਲਾਇਆ, ਮੈਂ ਕਹਿੰਦਾ ਮੈਂ ਲੱਕੀ ਆ। ਉਹ ਜਿਹਦਾ ਨਾਂ ਲੈ ਦਿੰਦਾ ਸੀ ਨਾ, ਇੱਕ ਵਾਰੀ ਸਾਡੇ ਬਠਿੰਡੇ ਦੀ ਇੱਕ ਸਿੰਗਰ ਹੈ ਜਸਵਿੰਦਰ ਬਰਾੜ, ਉਹਦਾ ਇੱਕ ਗਾਣੇ 'ਚ ਮਾੜਾ ਜਿਹਾ ਨਾਂ ਲੈ ਤਾਂ ਉਹਦਾ ਕੈਰੀਅਰ ਰਿਵਾਈਵ ਹੋ ਗਿਆ। ਉਹ ਲੋਕ ਉਹਦਾ ਨਾਮ ਲੈ ਕੇ ਸਟੇਜਾਂ ਤੇ ਆਪਦੇ ਸ਼ੋਅ ਹਿੱਟ ਕਰਾ ਰਹੇ ਆ। ਇੱਥੇ ਦੋ ਹਜ਼ਾਰ ਇੱਕੀ ਚ ਰੁਪਿੰਦਰਜੀਤ ਸਰ ਨੇ ਉਹਨਾਂ ਨੂੰ ਬੁਲਾਇਆ, ਐਲੂਮਨੀ ਮੀਟ ਸੀ, ਪੁਰਾਣੇ ਸਟੂਡੈਂਟਸ ਨੂੰ ਇਕੱਠਾ ਕੀਤਾ ਸੀ। ਰੁਪਿੰਦਰਜੀਤ ਸਰ ਨੇ ਮੈਨੂੰ ਦੱਸਿਆ ਵੀ ਉਹ ਕਹਿੰਦਾ ਵੀ ਸ਼ਹਿਬਾਜ਼ ਸਰ ਨੂੰ ਬੁਲਾਓ, ਮੈਂ ਉਹਨੂੰ ਮਿਲਣਾ। ਮੇਰੇ ਲਈ ਕਿੱਡੀ ਮਾਣ ਵਾਲੀ ਗੱਲ ਹੈ।
ਉਸ ਤੋਂ ਬਾਅਦ ਮੈਂ
ਸਟੇਜ ਤੇ ਮੇਰਾ ਨਾਮ ਲਿਆ, ਇੱਥੇ ਸਟੇਜ ਤੇ ਉਹਨੇ ਮੇਰਾ ਨਾਮ ਲਿਆ, ਚਾਹੁੰਦਾ ਤਾਂ ਮੇਰਾ ਨਾਂ ਨਾ ਲੈਂਦਾ।
ਮੇਰਾ ਇਹੀ ਸਵਾਲ ਹੈ।
ਉਹ ਐਡੀ ਵੱਡੀ ਸੈਲੀਬ੍ਰਿਟੀ ਬਣ ਚੁੱਕਿਆ ਸੀ। ਤੇ ਉਸ ਤੋਂ ਬਾਅਦ ਮੈਨੂੰ ਤਾਂ ਨਾਰਮਲ ਲੱਗਿਆ, ਕਿਉਂਕਿ ਮੇਰਾ ਤਾਂ ਉਹਦੇ ਨਾਲ ਪਰਸਨਲ ਰਿਲੇਸ਼ਨ ਹੀ ਇੰਨਾ ਜ਼ਿਆਦਾ ਸੀ, ਪਿਆਰ ਸੀਗਾ, ਉਹ ਮੇਰੀ ਰਿਸਪੈਕਟ ਕਰਦਾ ਸੀ, ਮੈਂ ਬਹੁਤ ਪ੍ਰਾਊਡ ਸੀ, ਮੈਂ ਪ੍ਰਾਊਡ ਪ੍ਰਾਊਡ ਫੀਲ ਕਰਦਾ ਸੀ। ਉਹ ਜਿਹੜਾ ਟੀਚਰ ਉਹਨੂੰ ਸਿਲੈਕਟ ਨਹੀਂ ਕਰ ਰਿਹਾ ਸੀ, ਉਹ ਜਿਸ ਦਿਨ ਉਹ ਇੱਥੇ ਆ ਕੇ ਉਹਨੇ ਸਟੇਜ ਤੇ ਮੇਰਾ ਨਾਂ ਲਿਆ ਨਾ, ਉਹੀ ਟੀਚਰ ਮੈਨੂੰ ਹੱਸਦੇ ਹੱਸਦੇ ਕਹਿੰਦਾ ਵੀ ਮੈਂ ਪੈਰੀ ਹੱਥ ਲਾਉਣੇ ਤੇਰੇ, ਤੇਰਾ ਨਾਂ ਸਿੱਧੂ ਮੂਸੇਵਾਲੇ ਨੇ ਲੈਤਾ।
ਅੱਛਾ, ਇਹ ਉਹੀ ਆਡੀਟੋਰੀਅਮ ਹੈ ਜਦੋਂ ਦੋ ਹਜ਼ਾਰ ਬਾਰਾਂ, ਤੇਰਾਂ, ਚੌਦਾਂ ਦੇ ਪੰਦਰਾਂ ਦੇ ਵਿੱਚ ਇੱਥੇ ਕਈ ਆਡੀਸ਼ਨ ਦਿੱਤੇ।
ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੇ। ਸਾਡੇ ਨਾਲ ਅ, ਵਿਦਿਆਰਥੀ ਹੋਰ ਵੀ ਨੇ, ਅ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਹੋ ਜਿਹਾ ਮਹਿਸੂਸ ਕਰਦੇ ਹੋ ਅੱਜ ਤੁਸੀਂ ਆਡੀਟੋਰੀਅਮ ਦੇ ਵਿੱਚ ਬੈਠੇ ਹੋ ਤੇ ਕਿਵੇਂ ਦੇਖਦੇ ਹੋ ਇਸ ਸਾਰੀ ਤਸਵੀਰ ਨੂੰ, ਚਾਹੇ ਅੱਜ ਸਾਡੇ ਵਿੱਚ ਸਿੱਧੂ ਮੂਸੇਵਾਲਾ ਨਹੀਂ ਹੈਗੇ?
ਸਰ, ਪਹਿਲੀ ਗੱਲ ਤਾਂ ਮੇਰੀ ਵੀ ਬ੍ਰਾਂਚ ਇਲੈਕਟ੍ਰੀਕਲ ਇੰਜੀਨੀਅਰਿੰਗ ਹੀ ਹੈ ਐਂਡ ਉੱਥੇ ਅਕਸਰ ਆਪਣੀ ਗੱਲ ਹੁੰਦੀ ਰਹਿੰਦੀ, ਜਿਵੇਂ ਪ੍ਰੋਫੈਸਰ ਦੱਸਦੇ ਨੇ ਕਿ ਅਹ, ਕਿੰਨੇ ਹੰਬਲ, ਕਿੰਨੇ ਸਿੰਸੀਅਰ, ਕਿੰਨੇ ਹਾਰਡ ਵਰਕਿੰਗ ਸੀਗੇ। ਜਿਵੇਂ ਸਾਡੀਆਂ ਫੈਕਲਟੀ ਆ, ਸਾਡੇ ਜਿਹੜੇ ਟੀਚਰਸ ਨੇ ਹੁਣ ਜਾਂ ਜਿਹੜੇ ਸਟੂਡੈਂਟਸ ਵੀ ਨੇ, ਹੁਣ ਬਹੁਤ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਵਿੱਚ ਕੰਮ ਕਰ ਰਹੇ ਨੇ, ਜਿਵੇਂ ਕਿ ਐਪਲ, ਮਾਈਕਰੋਸਾਫਟ, ਗੂਗਲ। ਪਰ ਸ਼ੁਭਦੀਪ ਸਿੰਘ ਸਿੱਧੂ ਨੇ ਇਹ ਕੰਮ ਕੀਤਾ ਸੀ ਕਿ ਉਹਨਾਂ ਨੇ ਸਾਨੂੰ ਇੱਕ ਨਵਾਂ ਰਾਹ ਪਾਇਆ ਸੀ, ਹਨਾ, ਕਿ ਇੱਕ ਸਕ੍ਰੈਚ ਤੋਂ ਬੰਦਾ ਕਿਵੇਂ ਉੱਠ ਕੇ ਮਿਊਜ਼ਿਕ ਇੰਡਸਟਰੀ 'ਚ ਜਾ ਸਕਦਾ ਤੇ ਆਪਦੀ ਜਗ੍ਹਾ ਬਣਾ ਸਕਦਾ। ਸੋ ਇੱਕ ਬਹੁਤ ਵੱਡੀ ਇਨਸਪੀਰੇਸ਼ਨ ਤੇ ਬਹੁਤ ਵੱਡੀ ਮੋਟੀਵੇਸ਼ਨ ਹੈ ਸਾਡੇ ਸਾਰਿਆਂ ਵਾਸਤੇ।
ਸਰ, ਜਿੰਨਾ ਕੁ ਅਸੀਂ ਸੁਣਿਆ, ਬਹੁਤ ਹੀ ਜ਼ਿਆਦਾ ਡਾਊਨ ਟੂ ਅਰਥ ਪਰਸਨ ਸੀਗੇ। ਸੋ ਅਸੀਂ ਦੇ ਸਾਰੇ ਸਟੂਡੈਂਟਸ ਜੀਐਨਈ ਦੇ ਉਹਨਾਂ ਦੀ ਦਿਲੋਂ ਰਿਸਪੈਕਟ ਕਰਦੇ ਹਾਂ ਤੇ ਕਰਦੇ ਰਵਾਂਗੇ। ਸੋ ਨਾ ਹੀ ਅਸੀਂ ਉਹਨਾਂ ਨੂੰ ਕਦੇ ਭੁੱਲਾਂਗੇ, ਸਾਡੇ 'ਚ ਉਹ ਹਮੇਸ਼ਾ ਜ਼ਿੰਦਾ ਨੇ।
ਤੁਸੀਂ ਪੂਰਾ ਆਡੀਟੋਰੀਅਮ ਨੂੰ ਆਪਰੇਟ ਕਰਦੇ ਹੋ, ਅ, ਕਿਵੇਂ ਅ, ਅ, ਗੱਲ ਕਰਦਾ ਸੀ ਸਿੱਧੂ ਮੂਸੇਵਾਲਾ ਤੁਹਾਡੇ ਨਾਲ?
ਜਦੋਂ ਵੀ ਕਲਚਰ ਫੰਕਸ਼ਨ ਹੁੰਦੇ ਸੀ ਤੇ ਮੇਰੇ ਕੋਲ ਹੀ ਉਹ ਆਪਣੀ ਰਿਹਰਸਲਾਂ ਕਰਦੇ ਸੀਗੇ ਤੇ ਉਹਨਾਂ ਨੇ ਚਿਹਰੇ ਤੇ ਜਨੂੰਨ ਦੇਖਣ ਵਾਲਾ ਹੁੰਦਾ ਸੀ ਵੀ ਉਹ ਗਾਣਾ, ਵੀ ਇਹ ਗਾਣਾ ਮੈਂ ਗਾ ਕੇ ਹੀ ਛੱਡਣਾ। ਬਹੁਤ ਵਧੀਆ ਗਾਉਂਦਾ ਸੀ ਜੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਉਹਨੇ ਮੈਨੂੰ ਕਹਿੰਦੇ ਇੱਕ, ਇੱਕ ਵਾਰੀ ਇਹ ਵੀ ਕਹਿਣਾ ਵੀ ਸਰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਮੈਂ ਕਹਿਣਾ ਕੋਈ ਨਹੀਂ, ਤੁਸੀਂ ਲਾ ਲਓ ਦੋ ਘੰਟੇ, ਮੈਂ ਬਾਅਦ ਚ ਆ ਜਾਂਦਾ ਬੰਦ ਕਰਨ ਲਈ। ਹਾਂਜੀ।
ਕਈ ਵਾਰੀ ਘਮੰਡ ਆ ਜਾਂਦਾ ਹੈ, ਅ, ਐਡੀ ਬੁਲੰਦੀ ਤੇ ਪਹੁੰਚਣਾ। ਤੁਸੀਂ ਉਦੋਂ ਤਸਵੀਰ ਕਿਹੋ ਜਿਹੀ ਦੇਖਦੇ ਸੀ? ਪਹਿਲੀ ਵੀ ਤਸਵੀਰ ਦੇਖੀ ਸੀ ਉਹਦੀ ਔਰ ਦੂਸਰੀ ਜੋ- ਜਦੋਂ ਤਸਵੀਰ ਮਸ਼ਹੂਰ ਹੋਇਆ, ਉਦੋਂ ਦੋਨਾਂ ਤਸਵੀਰਾਂ 'ਚ ਕੀ ਫਰਕ ਸੀ?
ਨਹੀਂ, ਕੋਈ ਫਰਕ ਨਹੀਂ ਸੀ। ਉੱਦਾਂ ਹੀ ਸਾਦਾਪਣ ਜੀ ਉਹਨਾਂ 'ਚ, ਉੱਦਾਂ ਹੀ ਕੋਈ ਘਮੰਡ ਨਹੀਂ, ਬਸ ਆਪਣਾ ਮਸਤ ਗਿਆ ਗਾਣੇ ਵਿੱਚ, ਬਹੁਤ ਵਧੀਆ ਸੀ।
ਸੋ ਇਹ ਯਾਦਾਂ ਜਿਹੜੀਆਂ ਜੁੜੀਆਂ ਨੇ ਅ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਨਾਲ, ਅਸੀਂ ਉਹ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਅਸੀਂ ਉਹਨਾਂ ਨਵੇਂ ਬੱਚਿਆਂ ਦੇ ਇੱਥੇ ਆਡੀਸ਼ਨ ਵੀ ਵੇਖੇ ਔਰ ਉਹਨਾਂ ਦੇ ਜ਼- ਜ਼ੁਬਾਨੀ ਅਸੀਂ ਸਿੱਧੂ ਮੂਸੇਵਾਲਾ ਦੇ ਉਹ ਗਾਣੇ ਵੀ ਤੁਹਾਡੇ ਤੱਕ ਪਹੁੰਚਾ। ਲਹਿਰੋ ਦੀ ਬੈਸਟ ਮਿਲਿਆ ਹੁਣ ਉਸ ਤੋਂ ਬਾਅਦ?
ਸਰ, ਕਹਿੰਦੇ ਹੁੰਦੇ ਆ ਸਿੱਧੂ ਮੂਸੇਵਾਲਾ ਨੀ ਕਿਸੇ ਨੇ ਬਣ ਜਾਣਾ, ਉਹ ਉਹੀ ਸੀ ਤੇ ਉਹ ਹਮੇਸ਼ਾ ਬਹੁਤ ਰਿਸਪੈਕਟ ਨਾਲ ਮਿਲਦਾ ਸੀ। ਅਮ, ਤੇ ਹੁਣ ਕੁਝ ਬੱਚੇ ਹੈਗੇ ਆ ਜਿਹੜੇ ਮਤਲਬ in in a different way best ਹੈਗੇ ਆ।
ਲੱਗਦਾ ਕਿ ਇੱਕ ਹੋਰ ਸਿੱਧੂ ਮੂਸੇਵਾਲਾ ਨਿਕਲੇਗਾ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ?
ਸਰ, ਇੱਕ ਹੋਰ ਸਿੰਗਰ ਨਿਕਲੂਗਾ, ਸਿੱਧੂ ਮੂਸੇਵਾਲਾ ਨਹੀਂ ਕਿਸੇ ਨੇ ਬਣ ਜਾਣਾ।
ਤੇ ਉਹ ਉਹੀ ਸੀਗਾ। ਉਹਦੇ ਚ ਸਰ ਉਹਦੇ ਉਹਦੇ ਚ ਪਤਾ ਹੀ ਨਹੀਂ ਕੀ ਚੀਜ਼ ਸੀ। ਦੇਖੋ ਸਰ, ਮੈਂ ਤਾਂ ਕੁਦਰਤ ਨੇ ਮੇਲ ਮਿਲਾਇਆ, ਮੈਂ ਕਹਿੰਦਾ ਮੈਂ ਲੱਕੀ ਆ। ਉਹ ਜਿਹਦਾ ਨਾਂ ਲੈ ਦਿੰਦਾ ਸੀ ਨਾ, ਇੱਕ ਵਾਰੀ ਸਾਡੇ ਬਠਿੰਡੇ ਦੀ ਇੱਕ ਸਿੰਗਰ ਹੈ ਜਸਵਿੰਦਰ ਬਰਾੜ, ਉਹਦਾ ਇੱਕ ਗਾਣੇ 'ਚ ਮਾੜਾ ਜਿਹਾ ਨਾਂ ਲੈ ਤਾਂ ਉਹਦਾ ਕੈਰੀਅਰ ਰਿਵਾਈਵ ਹੋ ਗਿਆ। ਉਹ ਲੋਕ ਉਹਦਾ ਨਾਮ ਲੈ ਕੇ ਸਟੇਜਾਂ ਤੇ ਆਪਦੇ ਸ਼ੋਅ ਹਿੱਟ ਕਰਾ ਰਹੇ ਆ। ਇੱਥੇ ਦੋ ਹਜ਼ਾਰ ਇੱਕੀ ਚ ਰੁਪਿੰਦਰਜੀਤ ਸਰ ਨੇ ਉਹਨਾਂ ਨੂੰ ਬੁਲਾਇਆ, ਐਲੂਮਨੀ ਮੀਟ ਸੀ, ਪੁਰਾਣੇ ਸਟੂਡੈਂਟਸ ਨੂੰ ਇਕੱਠਾ ਕੀਤਾ ਸੀ। ਰੁਪਿੰਦਰਜੀਤ ਸਰ ਨੇ ਮੈਨੂੰ ਦੱਸਿਆ ਵੀ ਉਹ ਕਹਿੰਦਾ ਵੀ ਸ਼ਹਿਬਾਜ਼ ਸਰ ਨੂੰ ਬੁਲਾਓ, ਮੈਂ ਉਹਨੂੰ ਮਿਲਣਾ। ਮੇਰੇ ਲਈ ਕਿੱਡੀ ਮਾਣ ਵਾਲੀ ਗੱਲ ਹੈ।
ਉਸ ਤੋਂ ਬਾਅਦ ਮੈਂ
ਸਟੇਜ ਤੇ ਮੇਰਾ ਨਾਮ ਲਿਆ, ਇੱਥੇ ਸਟੇਜ ਤੇ ਉਹਨੇ ਮੇਰਾ ਨਾਮ ਲਿਆ, ਚਾਹੁੰਦਾ ਤਾਂ ਮੇਰਾ ਨਾਂ ਨਾ ਲੈਂਦਾ।
ਮੇਰਾ ਇਹੀ ਸਵਾਲ ਹੈ।
ਉਹ ਐਡੀ ਵੱਡੀ ਸੈਲੀਬ੍ਰਿਟੀ ਬਣ ਚੁੱਕਿਆ ਸੀ। ਤੇ ਉਸ ਤੋਂ ਬਾਅਦ ਮੈਨੂੰ ਤਾਂ ਨਾਰਮਲ ਲੱਗਿਆ, ਕਿਉਂਕਿ ਮੇਰਾ ਤਾਂ ਉਹਦੇ ਨਾਲ ਪਰਸਨਲ ਰਿਲੇਸ਼ਨ ਹੀ ਇੰਨਾ ਜ਼ਿਆਦਾ ਸੀ, ਪਿਆਰ ਸੀਗਾ, ਉਹ ਮੇਰੀ ਰਿਸਪੈਕਟ ਕਰਦਾ ਸੀ, ਮੈਂ ਬਹੁਤ ਪ੍ਰਾਊਡ ਸੀ, ਮੈਂ ਪ੍ਰਾਊਡ ਪ੍ਰਾਊਡ ਫੀਲ ਕਰਦਾ ਸੀ। ਉਹ ਜਿਹੜਾ ਟੀਚਰ ਉਹਨੂੰ ਸਿਲੈਕਟ ਨਹੀਂ ਕਰ ਰਿਹਾ ਸੀ, ਉਹ ਜਿਸ ਦਿਨ ਉਹ ਇੱਥੇ ਆ ਕੇ ਉਹਨੇ ਸਟੇਜ ਤੇ ਮੇਰਾ ਨਾਂ ਲਿਆ ਨਾ, ਉਹੀ ਟੀਚਰ ਮੈਨੂੰ ਹੱਸਦੇ ਹੱਸਦੇ ਕਹਿੰਦਾ ਵੀ ਮੈਂ ਪੈਰੀ ਹੱਥ ਲਾਉਣੇ ਤੇਰੇ, ਤੇਰਾ ਨਾਂ ਸਿੱਧੂ ਮੂਸੇਵਾਲੇ ਨੇ ਲੈਤਾ।
ਅੱਛਾ, ਇਹ ਉਹੀ ਆਡੀਟੋਰੀਅਮ ਹੈ ਜਦੋਂ ਦੋ ਹਜ਼ਾਰ ਬਾਰਾਂ, ਤੇਰਾਂ, ਚੌਦਾਂ ਦੇ ਪ- ਪੰਦਰਾਂ ਦੇ ਵਿੱਚ ਅ, ਇੱਥੇ ਕਈ ਆਡੀਸ਼ਨ ਦਿੱਤੇ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨੇ। ਸਾਡੇ ਨਾਲ ਅ, ਵਿਦਿਆਰਥੀ ਹੋਰ ਵੀ ਨੇ, ਅ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਹੋ ਜਿਹਾ ਮਹਿਸੂਸ ਕਰਦੇ ਹੋ ਅੱਜ ਤੁਸੀਂ ਆਡੀਟੋਰੀਅਮ ਦੇ ਵਿੱਚ ਬੈਠੇ ਹੋ ਤੇ ਕਿਵੇਂ ਦੇਖਦੇ ਹੋ ਇਸ ਸਾਰੀ ਤਸਵੀਰ ਨੂੰ, ਚਾਹੇ ਅੱਜ ਸਾਡੇ ਵਿੱਚ ਸਿੱਧੂ ਮੂਸੇਵਾਲਾ ਨਹੀਂ ਹੈਗੇ?
ਸਰ, ਪਹਿਲੀ ਗੱਲ ਤਾਂ ਮੇਰੀ ਵੀ ਬ੍ਰਾਂਚ ਇਲੈਕਟ੍ਰੀਕਲ ਇੰਜੀਨੀਅਰਿੰਗ ਹੀ ਹੈ ਐਂਡ ਉੱਥੇ ਅਕਸਰ ਆਪਣੀ ਗੱਲ ਹੁੰਦੀ ਰਹਿੰਦੀ, ਜਿਵੇਂ ਪ੍ਰੋਫੈਸਰ ਦੱਸਦੇ ਨੇ ਕਿ ਅਹ, ਕਿੰਨੇ ਹੰਬਲ, ਕਿੰਨੇ ਸਿੰਸੀਅਰ, ਕਿੰਨੇ ਹਾਰਡ ਵਰਕਿੰਗ ਸੀਗੇ। ਜਿਵੇਂ ਸਾਡੀਆਂ ਫੈਕਲਟੀ ਆ, ਸਾਡੇ ਜਿਹੜੇ ਟੀਚਰਸ ਨੇ ਹੁਣ ਜਾਂ ਜਿਹੜੇ ਸਟੂਡੈਂਟਸ ਵੀ ਨੇ, ਹੁਣ ਬਹੁਤ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਵਿੱਚ ਕੰਮ ਕਰ ਰਹੇ ਨੇ, ਜਿਵੇਂ ਕਿ ਐਪਲ, ਮਾਈਕਰੋਸਾਫਟ, ਗੂਗਲ। ਪਰ ਸ਼ੁਭਦੀਪ ਸਿੰਘ ਸਿੱਧੂ ਨੇ ਇਹ ਕੰਮ ਕੀਤਾ ਸੀ ਕਿ ਉਹਨਾਂ ਨੇ ਸਾਨੂੰ ਇੱਕ ਨਵਾਂ ਰਾਹ ਪਾਇਆ ਸੀ, ਹਨਾ, ਕਿ ਇੱਕ ਸਕ੍ਰੈਚ ਤੋਂ ਬੰਦਾ ਕਿਵੇਂ ਉੱਠ ਕੇ ਮਿਊਜ਼ਿਕ ਇੰਡਸਟਰੀ 'ਚ ਜਾ ਸਕਦਾ ਤੇ ਆਪਦੀ ਜਗ੍ਹਾ ਬਣਾ ਸਕਦਾ। ਸੋ ਇੱਕ ਬਹੁਤ ਵੱਡੀ ਇਨਸਪੀਰੇਸ਼ਨ ਤੇ ਬਹੁਤ ਵੱਡੀ ਮੋਟੀਵੇਸ਼ਨ ਹੈ ਸਾਡੇ ਸਾਰਿਆਂ ਵਾਸਤੇ।
ਸਰ, ਜਿੰਨਾ ਕੁ ਅਸੀਂ ਸੁਣਿਆ, ਬਹੁਤ ਹੀ ਜ਼ਿਆਦਾ ਡਾਊਨ ਟੂ ਅਰਥ ਪਰਸਨ ਸੀਗੇ। ਸੋ ਅਸੀਂ ਦੇ ਸਾਰੇ ਸਟੂਡੈਂਟਸ ਜੀਐਨਈ ਦੇ ਉਹਨਾਂ ਦੀ ਦਿਲੋਂ ਰਿਸਪੈਕਟ ਕਰਦੇ ਹਾਂ ਤੇ ਕਰਦੇ ਰਵਾਂਗੇ। ਸੋ ਨਾ ਹੀ ਅਸੀਂ ਉਹਨਾਂ ਨੂੰ ਕਦੇ ਭੁੱਲਾਂਗੇ, ਸਾਡੇ ਚੋਂ ਹਮੇਸ਼ਾ ਜ਼ਿੰਦਾ ਨੇ।
ਤੁਸੀਂ ਪੂਰਾ ਆਡੀਟੋਰੀਅਮ ਨੂੰ ਆਪਰੇਟ ਕਰਦੇ ਹੋ, ਅ, ਕਿਵੇਂ ਅ, ਗੱਲ ਕਰਦਾ ਸੀ ਸਿੱਧੂ ਮੂਸੇਵਾਲਾ ਤੁਹਾਡੇ ਨਾਲ?
ਜਦੋਂ ਵੀ ਕਲਚਰ ਫੰਕਸ਼ਨ ਹੁੰਦੇ ਸੀ ਤੇ ਮੇਰੇ ਕੋਲ ਹੀ ਉਹ ਆਪਣੀ ਰਿਹਰਸਲਾਂ ਕਰਦੇ ਸੀਗੇ ਤੇ ਉਹਨਾਂ ਨੇ ਚਿਹਰੇ ਤੇ ਜਨੂੰਨ ਦੇਖਣ ਵਾਲਾ ਹੁੰਦਾ ਸੀ ਵੀ ਉਹ ਗਾਣਾ ਵੀ ਇਹ ਗਾਣਾ ਮੈਂ ਗਾ ਕੇ ਹੀ ਛੱਡਣਾ। ਬਹੁਤ ਵਧੀਆ ਗਾਉਂਦਾ ਸੀ ਜੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਉਹਨੇ ਮੈਨੂੰ ਕਹਿੰਦੇ ਇੱਕ, ਇੱਕ ਵਾਰੀ ਇਹ ਵੀ ਕਹਿਣਾ ਵੀ ਸਰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਮੈਂ ਕਹਿਣਾ ਕੋਈ ਨਹੀਂ, ਤੁਸੀਂ ਲਾ ਲਓ ਦੋ ਘੰਟੇ, ਮੈਂ ਬਾਅਦ ਚ ਆ ਜਾਂਦਾ ਬੰਦ ਕਰਨ ਲਈ। ਹਾਂਜੀ।
ਕਈ ਵਾਰੀ ਘਮੰਡ ਆ ਜਾਂਦਾ ਹੈ, ਐ- ਐਡੀ ਬੁਲੰਦੀ ਤੇ ਪਹੁੰਚਣਾ। ਤੁਸੀਂ ਉਦੋਂ ਤਸਵੀਰ ਕਿਹੋ ਜਿਹੀ ਦੇਖਦੇ ਸੀ? ਪਹਿਲੀ ਵੀ ਤਸਵੀਰ ਦੇਖੀ ਸੀ ਉਹਦੀ ਔਰ ਦੂਸਰੀ ਜੋ- ਜਦੋਂ ਤਸਵੀਰ ਮਸ਼ਹੂਰ ਹੋਇਆ, ਉਦੋਂ ਦੋਨਾਂ ਤਸਵੀਰਾਂ 'ਚ ਕੀ ਫਰਕ ਸੀ?
ਨਹੀਂ, ਕੋਈ ਫਰਕ ਨਹੀਂ ਸੀ। ਉਦਾਂ ਹੀ ਸਾਦਾਪਣ ਜੀ ਉਹਨਾਂ 'ਚ, ਉਦਾਂ ਹੀ ਕੋਈ ਘਮੰਡ ਨਹੀਂ, ਬਸ ਆਪਣਾ ਮਸਤ ਗਿਆ ਗਾਣੇ ਵਿੱਚ, ਬਹੁਤ ਵਧੀਆ ਸੀ।
ਸੋ ਇਹ ਯਾਦਾਂ ਜਿਹੜੀਆਂ ਜੁੜੀਆਂ ਨੇ ਅ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਨਾਲ, ਅਸੀਂ ਉਹ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਅਸੀਂ ਉਹਨਾਂ ਨਵੇਂ ਬੱਚਿਆਂ ਦੇ ਇੱਥੇ ਆਡੀਸ਼ਨ ਵੀ ਵੇਖੇ ਔਰ ਉਹਨਾਂ ਦੇ ਜ਼- ਜ਼ੁਬਾਨੀ ਅਸੀਂ ਸਿੱਧੂ ਮੂਸੇਵਾਲਾ ਦੇ ਉਹ ਗਾਣੇ ਵੀ ਤੁਹਾਡੇ ਤੱਕ ਪਹੁੰਚਾ।